ਟੇਢਾ ਧਰਦੀ ਐ, ਘੱਟ ਹੀ ਲੋਟ। ਛੱਡ ਦੇ।
ਕੋਨਿਆਂ ਦੇ ਕੋਈ।
ਆ ਜਾ ਵੀ ਆ ਜਾ, ਬੱਛੀਆ, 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 ਅੱਗੇ ਕਦੇ ਬੱਖੀਆਂ ਛਿੱਲ ਦੇ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। 3 ਪੋਹ 17 ਦਸੰਬਰ ਬਰਾ 2024। ਤੇ ਖੇਤ ਜਾਣਾ ਹੈਗਾ ਅੱਜ। ਮਿਸਤਰੀ ਦੀ ਛੁੱਟੀ ਸੀ, ਮਿਸਤਰੀ ਆਇਆ ਨਹੀਂ ਗੱਗੂ ਵਾਲੇ ਪਾਸੇ, ਤੇ ਯੂਰੀਆ ਲੱਦਦੇ ਆ। ਦੇਖੋ ਡਰਾਈਵਰੀ, ਇਹ ਓਨਾ ਚਿਰ ਖੜਦਾ ਨਹੀਂ ਹੁੰਦਾ ਜਿੰਨਾ ਚਿਰ ਕੋਈ ਰੋਕੇ ਨਾ। ਤੇ ਯਾਰ ਸਵਾਗਤ ਆ ਬਈ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਇਹ ਨਵੇਂ ਬਲੌਗ 'ਚ। ਤੇ ਇੱਧਰ ਥੋੜਾ ਜਿਹਾ ਕੱਲ੍ਹ ਨਾ ਸੀਮੈਂਟ ਬਚ ਗਿਆ ਸੀਗਾ, ਇੱਥੇ ਲਾਉਣੀ ਸੀ ਡਿਊਟੀ, ਉਹ ਬਚਿਆ ਪਿਆ, ਉਹ ਲਾਉਣਾ ਸੀਗਾ ਤਣ ਪੱਤਣ ਕਿਤੇ ਖੱਡਿਆਂ 'ਚ। ਤਕੜੀ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਲਾ ਜਾ ਸੀਮਿੰਟ।
ਹੁਣ ਤਾਂ ਖੇਤ ਜਾਂਦੇ ਕਰਾਂ, ਯੂਰੀਆ ਪਾ ਕੇ ਆਉਣੇ ਹੈਗੇ।
ਤੇ ਫਿਰ ਖਰਾਬ ਨਾ ਹੋ ਜੇ।
ਤਿੰਨ ਕੁ ਗੱਟੇ ਤੁਹਾਡੇ ਪਾਉਣੇ ਆ, ਸਾਡੇ ਪਾਉਣੇ ਹੈ। ਆ ਲਾ ਦਿਆਂਗੇ ਦੁਪਹਿਰ ਬਾਅਦ, ਕੋਈ ਨਾ ਇਹਨੂੰ।
ਖਰਾਬ ਤਾਂ ਨਹੀਂ ਹੁੰਦਾ?
ਖਰਾਬ ਕੀ ਹੋਣਾ ਇਹਨੂੰ, ਟੋਏ ਟਾਏ ਜੀ ਭਰਨੇ ਆ, ਜਿਵੇਂ ਇੱਧਰਲੇ ਖੱਡੇ ਨੇਗੇ ਉਹ ਥੱਲੜੇ ਉਹ ਗਾਡਰਾਂ ਵਾਲੇ।
ਖੱਡੇ ਭਰ ਦਿਓ ਸਮਾਰ ਕੇ।
ਲਾ ਦਿਆਂਗੇ, ਇੱਥੇ ਲਾਉਣਾ ਹੋਇਆ ਨਹੀਂ, ਮਾੜਾ ਮੋਟਾ ਉਰੇ ਪਰੇ ਕੰਮ ਆ ਹੀ ਜਾਊ। ਇਹ ਤਾਂ ਕਹੀ ਬੱਠਲ ਹੈਗਾ। ਕਾਲਾ।
ਕਾਲਾ ਪਤਾ ਨਹੀਂ ਉਹ ਮੁੰਡਿਆਂ ਨਾਲ ਵਗ ਗਿਆ।
ਠੀਕ ਹੈ, ਹੁਣ ਤਾਂ ਖੇਤ ਜਾਂਦੇ ਆ ਕੇਰਾਂ, ਮਨਪ੍ਰੀਤ ਕਹਿੰਦਾ ਯੂਰੀਆ ਪਾਇਆ ਜੀ।
ਆਇਓ ਸਾਗ ਲਿਆਇਓ।
ਆਉਨੇ ਆ ਸਾਗ ਵੇਖਦੇ ਆ। ਵਾਹਿਗੁਰੂ ਜੀ। ਗੁਰੂ ਘਰ ਦੇ ਦਰਸ਼ਨ ਕਰਵਾ ਦਈਏ ਤੇ ਇਧਰੋਂ ਦੂਜੇ ਗੁਰੂ ਘਰ ਵੀ ਇੱਥੋਂ ਦਿਖਦੇ ਨੇ ਆਪਣੇ, ਉਹ ਸਕਰੀਨ ਦੇ ਐਨ ਬਿਲਕੁਲ ਵਿਚਾਲੇ। ਤੇ ਖੈਰ, ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਕਰਦੇ ਆ ਸ਼ੁਰੂ ਗੱਲਬਾਤ। ਲੱਦ ਕੇ ਯੂਰੀਆ ਹਾਕਦੇ ਆ ਗੱਡੀ ਖੇਤ ਨੂੰ। ਵਾਹਿਗੁਰੂ ਜੀ। ਚਲੋ। ਸਰਦੂਲਗੜ੍ਹ ਤੋਂ ਸਿੱਧਾ ਬਠਿੰਡਾ, ਪਿੰਡ surtia ਦਾਸਾਂ ਦਾ ਤਾਂ ਬਹੁਤੇ ਵਾਰੀ ਦੱਸਦੇ ਹੁੰਦੇ ਆ ਤੇ ਕਈ ਵਾਰੀ ਭੁੱਲ ਵੀ ਜਾਂਦੇ ਹੈਗੇ।
ਲਾ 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 ਲਾ। ਇੱਧਰ ਮੁੜਾਂਗੇ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ। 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 ਸ਼ਨੀਵਾਰ ਨੂੰ ਆਪਾਂ ਪਾਣੀ ਦੀ ਵਾਰੀ ਲਾ ਕੇ ਗਏ ਸੀ ਆਪਣੀ। ਗਾਂਧਲ ਜੀ ਆਉਂਦੀ ਰਹੀ ਉਦਣ ਬਰਮੇ ਚ, ਤੇ ਉਹ ਆ ਮਿੱਤਰ ਦਾ ਇੱਥੋਂ ਪਾਣੀ ਦਾ ਖਲਾਰਾ ਜਿਹਾ ਪਿਆ ਹੋਇਆ ਸੀਗਾ, ਇੱਧਰ ਵੀ ਟੁੱਟਿਆ ਹੋਇਆ ਆਪਣੇ ਵਾਲੇ ਹੈਪੀ ਵਾਲੀ ਕਣਕ 'ਚ, ਤੇ ਇਹਨੇ ਢੱਕਣ ਚੱਕਿਆ ਹੋਇਆ ਸੀਗਾ ਮਿੱਤਰ ਨੇ, ਤਾਂ ਕਰਕੇ ਖਾਸਾ ਚਿਰ ਗੰਧਲ ਆਈ ਗਈ ਤੇ ਉਹ ਰੀਕ ਗਈ ਹੋਊ ਪਾਈਪਲਾਈਨ 'ਚ। ਚਲੋ ਖੈਰ, ਲੰਘ ਗਈ ਅੱਗੇ। ਤੇ ਇਸ ਗੱਲ ਦਾ ਵੀਰ ਭਾਈ ਧਿਆਨ ਰੱਖਿਆ ਕਰੋ ਯਾਰ, ਐ ਨਾ ਕਰਿਆ ਕਰੋ, ਤੇ ਨਹੀਂ ਤਾਂ ਕਿਸੇ ਦਿਨ ਇਹ ਨਾ ਹੋਵੇ ਕਿ ਰੇਕ ਨਾਲ ਹੀ ਅੱਟੀ ਪਈ ਹੋਵੇ ਪਾਈਪਲਾਈਨ। ਤੇ ਉਹ ਆਉਂਦਾ ਇੱਧਰ ਆਪਣਾ ਵਾਲਾ ਝੋਬਰ ਗੇੜਾ ਖਾ ਕੇ ਉੱਤੋਂ ਦੀ। ਤੇ ਦਾਸਾਂ ਦੀ ਕਣਕ। ਕਹਾ ਤਾਂ ਨਹੀਂ ਲਿਆਂਦਾ, ਨੱਕੇ ਜੀ ਮੋੜ ਜਾਂਦੇ। ਲਾ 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 ਲਾ। ਓ ਵਾਹਿਗੁਰੂ ਜੀ। ਤੇ ਨੌਜਵਾਨਾਂ ਨੇ ਯੂਰੀਆ ਖਿਲਾਰਨੀ ਆ ਥੋੜ੍ਹੀ ਜੀ, ਛੇ ਕੁ ਗੱਟੇ, ਤਿੰਨ ਗੱਟੇ ਹੈਪੀ ਦੇ ਸੀ ਆਪਣੇ, ਉਹ ਪਿੱਛੇ ਲਾਇਆ, ਉਹ ਵੀ ਆਉਂਦਾ ਮਗਰ ਹੀ ਖਿਲਾਰ ਤੇ ਉਹ ਨਾਲੇ ਜਮੀ ਵੱਢ ਲਾਂਗੇ।
ਪਿਆ ਪਿਆ ਉਹਦਾ ਕਦੇ ਚਾਹੀਦਾ ਪਾਣੀ ਮਾਰਾਂ ਕਦੇ ਆ ਕੇ।
ਵਾਹਿਗੁਰੂ।
ਦਵਾਈ ਵਾਲਾ ਨਹੀਂ ਕਰਨਾ ਕਦੇ ਤੂੰ ਹੋਰ ਪੁੱਛ ਕਦੇ।
ਦੋ ਧਰਦੀ ਹੈ।
ਕਿਹੜਾ ਹੋਰ?
ਕਿਆ ਚੱਕ ਕਰਦੇ ਹੋਰ ਇੱਕ ਟੇਢਾ ਧਰਦੀ ਐ, ਘਾਟੀ ਲੋਟ ਛੱਡ ਦੇ।
ਮਾੜੀ ਜ਼ੂਮ ਕਰਕੇ ਬਣਾ ਦੀ ਚੱਕ ਕੇ ਓਏ। ਹੈਲੋ। ਉਹ ਗਈ ਨਹੀਂ ਅੱਜ ਘਰੇ ਆ, ਦੱਸਾਂ ਸੀ ਉਹ ਉੱਥੇ ਆ ਮੰਮੀ ਨੇ, ਉਹ ਫਿਰ ਗਈ ਨਹੀਂ, ਜਾਂਦੇ ਨਹੀਂ ਦੂਰ ਬਾਈ ਸੀ ਤੇਰਾ ਉੱਥੇ ਆ ਗਿਆ ਇੱਧਰ ਨਾ ਇੱਥੇ ਆ ਸੀ ਉਹ ਕਹਿੰਦੇ ਆ ਸ਼ੇਰ ਗੋਨਿਆਂ ਦੇ ਕੋਈ।
ਚੈੱਕ। ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ।
ਹਾਂ ਪੁੱਤ, ਜਗਦੀਪ ਦਾ।
ਉਰਾਂ ਪਈ ਆ। ਹਾਂ ਬਈ, ਇੱਥੇ ਹੀ। ਦੁਸ਼ ਪੈਦਿਆਂ ਤੇ ਨਾ ਜਿੰਨੇ ਨੇ ਜੀਟੀ ਰੋਡ ਦੇ ਉੱਤੇ। ਵਾਹਿਗੁਰੂ।
ਚੱਕ ਲਿਆ ਓਏ। ਕਿੱਥੇ ਆ ਬਾਕੀ?
ਉੱਥੇ ਰੱਖਤੀ, ਇੱਕ ਕੋੜਾ ਛੱਡ ਕੇ ਪਰਾਂ।
ਛੱਡ ਦਾਂਗੇ ਬਸ ਆ ਦੋ ਚਾਰ ਦਿਨਾਂ ਨੂੰ ਹੋਰ ਪਾ ਦਾਂਗੇ ਰੇ, ਦੋ ਚਾਰ ਦਿਨਾਂ ਨੂੰ ਹੋਰ ਪਾ ਦਾਂਗੇ।
ਮੈਂ 5-6 ਦਿਨ ਪਹਿਲਾਂ ਸਿੱਟੀ ਸੀ ਫੇਰ ਹਫ਼ਤੇ ਤੋਂ 8-10 ਦਿਨਾਂ ਬਾਅਦ ਫੇਰ
ਉਹ ਵੀਡੀਓ ਭੇਜੂਗਾ ਤਾਂ ਉਹ ਕਹਿੰਦਾ ਆਪ ਦੇ ਹਫ਼ਤੇ ਬੋਰੇ ਪਾਇਆ ਕਰੋ ਕਹਿੰਦਾ, ਤੇ ਕਣਕਾਂ ਝਾੜ ਆਪੇ ਵੱਧਦਾ ਕਹਿੰਦਾ, ਉਹ ਆਪਣੇ ਵੱਲ ਗੱਦਾ ਠੋਕਦਾ ਕਹਿੰਦਾ, ਉਹ ਗੱਲ ਨਹੀਂ ਬਣਦੀ ਕਹਿੰਦਾ ਹੈ।
ਸਾਫ ਹੀ ਪਾਈ ਆ, ਹੀ ਪਾਈਆਂ ਨੇ।
ਹਾਂ ਨਾ ਪਹਿਲਾਂ ਵੀ ਓਏ ਵੀ ਕਹਿੰਦਾ ਕੋਰ ਆਫ ਤੋਂ ਕੋਰ ਲਾਉਣ ਤੋਂ ਪਹਿਲਾਂ ਕਹਿੰਦਾ ਕੋਰ ਲਾਉਣੇ ਉਦੋਂ ਵੀ ਤੇ ਬਾਅਦ ਚ ਕਹਿੰਦਾ ਉਹ ਆ ਗੋਲੀਆਂ ਪੱਟਣਗੀਆਂ ਯਾਰ ਦੋ ਚਾਰ।
ਮੂਲੀਆਂ ਪੱਟ ਲੈਣੇ। ਵਾਹਿਗੁਰੂ ਜੀ। ਆਹ ਪਿੰਡ ਵਾਲੇ ਵੀਰ ਜਿਹੜੇ ਰਾਖੀ ਦੇ ਮੂਹਰੇ ਲੱਗੇ ਸੀਗੇ, ਤੇ ਆਹ ਦੇਖ ਲਓ ਬਈ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ ਸਾਡੇ ਨਹਿਰੋਂ ਤਾਹਾਂ ਵਾਲੇ ਖੇਤਾਂ 'ਚ ਰਾਖੀ ਨਹੀਂ ਰਹਿੰਦੀ ਤੇ ਨਾ ਹੀ ਗੇੜਾ ਨਹੀਂ ਮਾਰਦਾ ਬਾਈ ਉਹ। ਤੇ ਹੁਣ ਵੀ ਉਹਨੂੰ ਫੋਨ ਕਰਕੇ ਹਟਿਆ ਸੀਗਾ, ਉਹ ਬੈਠੇ ਆ ਰੋਜ਼ ਪਲਾਥੀਆਂ ਮਾਰੀ ਆ 10-12 ਰੋਜ਼ਾਂ ਦੀਆਂ ਇਹ ਟੋਲੀਆਂ ਪੱਕੀ ਇੱਥੇ ਹੀ, ਇਹ 20-25 ਕਿੱਲਿਆਂ 'ਚ ਇੱਥੇ ਹੀ ਗੇੜੇ ਜਿਹੇ ਦੇਈ ਜਾਂਦੇ ਰਹਿੰਦੇ ਹੈਗੇ ਇਹ। ਤੇ ਮਾੜਾ ਮੋਟਾ ਕਹਿ ਦਿਓ ਵੀਰ ਬਣ ਕੇ ਉਹਨੂੰ ਰਾਖੀ ਵਾਲੇ ਨੂੰ ਕੋਈ, ਆਗੂ ਵੀਰ ਦੇਖ ਰਿਹਾ ਵੀਡੀਓ ਜੀ ਸਾਡੀ, ਤਾਂ ਇੰਨੀ ਕੁ ਬੇਨਤੀ ਆ ਸਾਡੀ। ਮਨਪ੍ਰੀਤ ਤੇ ਹੈਪੀ ਭਾਈ ਚਲੇ ਗਏ ਬੰਬੂ ਘਾਟ ਦੇ ਘਰਾਂ ਨੂੰ ਦਾਸ ਹੋਰੇ ਕੀ ਆ ਰਹੇ ਆ। ਵਾਹਿਗੁਰੂ। ਥੋੜਾ ਤੇ ਆ ਕੱਟਰੂਆਂ ਦੀ ਪਾ ਦੋ ਖਲ ਪਹਿਲਾਂ, ਆ ਕੱਟਰੂਆਂ ਦੀ ਮੈਂ ਲਿਆਉਣਾ ਮੈਂ। ਕੀ ਹੋਇਆ ਸੀ? ਹਰੇ ਬਿਨਾ? ਅੱਛਾ, ਕੱਲ ਫਿਰ ਪਾਣੀ ਲਾਇਆ ਹੋਇਆ ਸੀਗਾ, ਅੱਜ ਵੀ ਗਿੱਲਾ ਗਿੱਲਾ ਜਿਹਾ ਵੱਢ ਕੇ ਲਿਆਂਦਾ।
ਕੀ ਬਣ ਗਿਆ? ਆਹ ਵੀ ਤੇਰਾ ਆ ਗਿਆ, ਇੱਥੇ ਲੀਕ ਹੋ ਰਹੀ ਹੈ। ਮੋਟਰਸਾਈਕਲ ਪਰਾਂ ਚੱਕ ਕੇ ਕਰ ਸਕਦੇ ਮੈਨੂੰ ਮੇਰੇ ਨਹੀਂ ਚਾਹੀਦੀ। ਅੱਜ ਕੱਲ੍ਹ ਦੀ ਰਹਿੰਦੀ, ਫਿਰ ਜੇ ਉੱਤੇ ਚੜਾਉਂਗੇ ਥੱਲੇ, ਉੱਤੇ ਦਾ ਪੈਰ ਨਹੀਂ ਝੱਲਿਆ ਉੱਤੇ ਤੇਰਾ। ਹਾਂ, ਫਿਰ ਆ ਲੀਕ ਹੋ ਰਹੀ ਹੈ, ਨੋਟ ਕਰਾ ਲਾ। ਸਾਡਾ ਕਿਲੋ ਬੰਨ ਨਹੀਂ ਸੀ ਬੱਲਾ। ਉਹ ਨਹੀਂ ਹਟਦਾ।
ਕਾਗਜ਼ ਲਾ ਦੂੰ। ਲਾਉਂ ਆਜ ਦਾ ਉੱਧਰ ਲਾਵਾਂਗੇ।
ਕੀ ਹੋ ਗਿਆ ਸੀ ਦਾਜ ਅੱਜ ਸਕੂਲ 'ਚ?
ਅੱਜ
ਕੀ ਹੋਇਆ
ਕੁਛ ਵੀ ਨਹੀਂ, ਕੁਛ ਵੀ ਨਹੀਂ।
ਹੈ? ਕੁੱਟ ਕੁੱਟ ਜੀ ਕੀ ਹੋਈ ਜਾਂਦੀ ਸੀ ਕੁੱਟ?
ਓਹੋ, ਉਹਦਾ ਬੈਗ ਚ ਹੋਈ ਸੀ।
ਹਾਂ, ਕਿਹਦੇ ਛਿੱਤਰ ਪਰੇਡ ਕਿਹਦੇ ਹੋਈ ਸੀ?
ਮੇਰੀ।
ਕਿਹਨੇ ਕਰੀ?
ਹੜ ਰੇ ਵਾਦਾ ਸਾਹਮਣੇ।
ਬਾਦਰ।
ਆਹੋ।
ਬੰਦਾ ਬਣ ਜਾ ਤੂੰ, ਸ਼ਰਾਰਤਾਂ ਘੱਟ ਕਰਿਆ ਕਰ, ਤੇਰੀ ਸ਼ਿਕਾਇਤ ਆਈ ਆ। ਸਿੱਧਾ ਹੋ, ਸਿੱਧਾ ਹੋਈ, ਸਿੱਧਾ ਹੋਈ ਭਤੀਜੇ, ਸਿੱਧਾ ਖੜੋ, ਸਿੱਧਾ ਖੜੋ, ਸਿੱਧਾ।
ਕਿਆ ਤੋ ਬਾਇਆ ਇਸਦਾ।
ਸ਼ਰਾਰਤਾਂ ਨਹੀਂ ਕਰਨੀਆਂ ਅੱਗੇ ਤੋਂ, ਠੀਕ ਹੈ?
ਕਿਆ ਫੋਟੋ ਖਿੱਚਣੀ। ਆਈ ਆਈ।
ਫੋਟੋ ਖਿੱਚ ਦਿੰਨੇ ਆ। ਸਿੱਧਾ ਹੋ ਕੇ ਖੜਾ ਫਿਰ।
ਔਰ ਫੋਟੋ।
ਏ ਚੈੱਕ
ਕਿਆ ਆਈ ਖਿੱਚਣੀ।
ਆ ਕਿਵੇਂ ਖਿੱਚਣੀ ਆ?
ਹੋਤਾਰ ਤਾਰ।
ਚਲੋ ਰੋਟੀ ਖਾ ਲਓ, ਵਰਦੀ ਲਾਹੋ।